ਮੈਮ, ਆਪਣਾ ਨਾਮ ਦੱਸ।
ਮੇਰਾ ਨਾਮ ਹਨੀ ਰੋਹਨ ਮਹਿਰਾ, Executive Member, Anti Crime Animal Protection ਤੋਂ।
ਅੱਜ ਦਾ ਪ੍ਰੋਟੈਸਟ ਬਾਰੇ ਦੱਸੋ।
ਅੱਜ ਦਾ ਸਰ ਆਪਾਂ ਲੋਕਾਂ ਨੂੰ ਜਾਗਰੂਕ ਕੀਤਾ ਹੈ ਵਰਲਡ ਵਾਈਲਡ ਲਾਈਫ ਡੇ ਤੇ। ਲੋਕਾਂ ਨੂੰ ਇਹ ਜਾਗਰੂਕ ਕੀਤਾ ਕਿ ਜਿਹੜੇ ਵਾਈਲਡ ਐਨੀਮਲਸ ਜਿਹੜੇ ਆ, ਉਹਨਾਂ ਨੂੰ ਪਾਲਤੂ ਬਣਾਉਂਦੇ ਨੇ, ਇਹ ਜਿਹੜਾ ਕਾਨੂੰਨ ਅਪਰਾਧ ਹੈ। Like monkey, parrot, eagle, tortoise ਜਿਹੜੇ ਇਹਨਾਂ ਨੂੰ ਪਾਲਤੂ ਬਣਾਉਂਦੇ ਨੇ, ਇਹ ਜਿਹੜੇ ਹੈ ਘਰ ਦੇ ਵਿੱਚ ਨਹੀਂ ਰਹਿ ਸਕਦੇ ਔਰ ਇਹਨਾਂ ਦਾ ਜਿਹੜਾ ਰਹਿਣ ਸਹਿਣ ਹੈ ਉਹ ਜੰਗਲੀ ਜੀਵਾਂ ਵਾਲਾ ਹੈ ਤੇ ਇਹਨਾਂ ਨੂੰ ਉੱਥੇ ਜੰਗਲਾਂ ਵਿੱਚ ਹੀ ਰਹਿਣ ਦੇਣਾ ਚਾਹੀਦਾ ਹੈ। ਅਸੀਂ ਲੋਕਾਂ ਨੂੰ ਇਹ ਜਾਗਰੂਕ ਕੀਤਾ ਕਿ ਜੇ ਤੁਸੀਂ ਇਹਨਾਂ ਨੂੰ ਪਾਲਤੂ ਬਣਾਉਂਦੇ ਹੋ ਤੇ ਉਹਦੇ ਵਿੱਚ ਤੁਹਾਨੂੰ 5 ਸਾਲ ਦੀ ਸਜ਼ਾ ਔਰ 10 ਤੋਂ ਲੈ ਕੇ 50,000 ਤੱਕ ਦਾ ਜੁਰਮਾਨਾ ਹੁੰਦਾ ਹੈ। ਸੋ ਇਹਨਾਂ ਨੂੰ ਇਹਨਾਂ ਦੀ ਜਿਹੜੀ ਹੈ ਜੰਗਲੀ ਜੀਵਨ ਜਿਹੜਾ ਉਹ ਬਤੀਤ ਕਰਨ ਦੇਣਾ ਚਾਹੀਦਾ, ਘਰ ਵਿੱਚ ਪਾਲਤੂ ਨਹੀਂ ਬਣਾਉਣਾ ਚਾਹੀਦਾ।
ਪਰ ਬਹੁਤ ਸਾਰੇ ਇਸ ਤਰ੍ਹਾਂ ਦੇ ਪਰਿਵਾਰ ਹੀ ਆ ਜਿਹੜੇ ਆਪਣੇ ਪਰਿਵਾਰਾਂ ਦੀ ਤਰ੍ਹਾਂ ਰੱਖਦੇ ਪਾਲਤੂ ਜਾਨਵਰਾਂ ਨੂੰ।
ਸਰ, ਪਰਿਵਾਰਾਂ ਦੀ ਤਰ੍ਹਾਂ ਰੱਖਦੇ ਤਾਂ ਹੈਗੇ ਆ, ਪਰ ਇੱਕ ਚੀਜ਼ ਦੇਖੋ, ਜੋ ਮਾਹੌਲ ਉਹਨਾਂ ਨੂੰ ਜੰਗਲਾਂ ਵਿੱਚ ਮਿਲਦਾ ਉਹ ਤੁਸੀਂ ਘਰ ਵਿੱਚ ਨਹੀਂ ਦੇ ਸਕਦੇ। ਜੋ ਫਰੀਡਮ ਉਹ ਬਾਹਰ ਪੇੜਾਂ 'ਤੇ ਘੁੰਮ ਸਕਦੇ ਨੇ, ਉਹ ਤੁਸੀਂ ਇੱਕ ਜਿਹੜਾ ਹੈ ਕਿ ਉਹ ਕੇਜ ਦੇ ਵਿੱਚ ਉਹਨਾਂ ਨੂੰ ਕੈਦ ਕਰਕੇ ਰੱਖ ਦਿਓ ਜਾਂ ਸੰਗਲੀਆਂ ਨਾਲ ਬੰਨ੍ਹ ਕੇ ਰੱਖ ਦਿਓ, ਉਹ ਆਪਣੀ ਤਰ੍ਹਾਂ ਦੇ ਹੋਰ ਜਾਨਵਰਾਂ ਨੂੰ ਨਹੀਂ ਮਿਲ ਸਕਦੇ। ਇਸ ਕਰਕੇ ਉਹਨਾਂ ਨੂੰ ਜੰਗਲਾਂ ਵਿੱਚ ਹੀ ਰਹਿਣ ਦੇਣਾ ਚਾਹੀਦਾ।
ਮੇਰਾ ਨਾਮ doctor Rohan Mehra, Chairman, Anti Crime Animal Protection ਤੋਂ। ਅੱਜ ਅਸੀਂ ਵਰਲਡ ਵਾਈਲਡ ਲਾਈਫ ਡੇ ਹੈ ਤੇ Wildlife Crime Bureau, Government of India ਦਾ ਜਿਹੜਾ ਡਿਪਾਰਟਮੈਂਟ ਹੈ, ਉਹਦੇ ਨਾਲ ਮਿਲ ਕੇ ਲੋਕਾਂ ਨੂੰ ਅੱਜ ਜਾਗਰੂਕ ਕਰ ਰਹੇ ਹਾਂ ਅਸੀਂ ਕਿ ਜਿਹੜੇ ਲੋਕਾਂ ਨੇ ਘਰ ਦੇ ਵਿੱਚ ਜੰਗਲੀ ਪਸ਼ੂ ਪੰਛੀ ਰੱਖੇ ਨੇ, ਉਹ ਉਹਨਾਂ ਨੂੰ ਆਜ਼ਾਦ ਕਰ ਦੇਣ। ਤੇ ਉਹਦੇ ਨਾਲ ਨਾਲ ਅਸੀਂ ਲੋਕਾਂ ਨੂੰ ਇਹ ਵੀ ਚੀਜ਼ ਦਾ ਅਹਿਸਾਸ ਦਿਵਾ ਰਹੇ ਹਾਂ ਕਿ ਜਿਸ ਤਰੀਕੇ ਦੇ ਨਾਲ ਸਾਨੂੰ ਆਜ਼ਾਦੀ ਨਾਲ ਜੀਣ ਦਾ ਹੱਕ ਹੈ, ਜਿਹੜੇ ਜੰਗਲੀ ਜੀਵ ਨੇ ਸਾਡੀ ਸੁਸਾਇਟੀ 'ਚ ਫਿੱਟ ਨਹੀਂ ਰਹਿ ਸਕਦੇ ਤੇ ਉਹਨਾਂ ਨੂੰ ਉਹਨਾਂ ਦੇ ਐਨਵਾਇਰਮੈਂਟ ਦੇ ਵਿੱਚ ਹੀ ਛੱਡ ਦੇਣਾ ਚਾਹੀਦਾ। ਜਿਸ ਤਰ੍ਹਾਂ ਮੰਕੀ ਹੈ, ਉਹ ਬਹੁਤ ਸਾਰੀ ਆਜ਼ਾਦੀ ਮੰਗਦਾ ਹੈ, ਬਹੁਤ ਆਪਣਾ ਵਾਸਟ ਜਿਹੜਾ ਉਹਨੂੰ ਏਰੀਆ ਚਾਹੀਦਾ। ਅਸੀਂ ਛੋਟੇ ਛੋਟੇ ਪਿੰਜਰਿਆਂ 'ਚ ਬੰਦ ਕਰਦੇ ਹਾਂ ਜਾਂ ਫਿਰ ਆਪਣੇ ਐਂਟਰਟੇਨਮੈਂਟ ਦੇ ਲਈ ਉਹਨਾਂ ਨੂੰ ਘਰਾਂ 'ਚ ਰੱਖਦੇ ਹਾਂ। ਇਸੇ ਤਰੀਕੇ ਦੇ ਨਾਲ ਕੁਝ ਲੋਕਾਂ ਨੇ ਕਛੂਏ ਰੱਖੇ ਨੇ, ਹਰੇ ਤੋਤੇ ਰੱਖੇ ਨੇ ਜਾਂ ਕਈਆਂ ਨੇ ਬਾਜ ਰੱਖੇ ਨੇ, ਇਹ ਸਭ ਇਲੀਗਲ ਹੈ। ਤੇ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਜਾਏ। ਉਹਦੇ ਨਾਲ ਨਾਲ ਅਸੀਂ ਲੋਕਾਂ ਨੂੰ ਇਹ ਵੀ ਜਾਗਰੂਕ ਕਰ ਰਹੇ ਹਾਂ ਕਿ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਜਿਹੜਾ 1972 ਦਾ ਵਾ, ਉਹਦੇ ਤਹਿਤ ਅਗਰ ਕੋਈ ਵੀ ਲੋਕ ਇਸ ਤਰੀਕੇ ਦਾ ਜੁਰਮ ਕਰਦੇ ਫੜੇ ਜਾਂਦੇ ਨੇ ਤੇ ਉਹਨਾਂ ਦੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ, ਜਿਹਦੇ ਵਿੱਚ 2 ਤੋਂ 5 ਸਾਲ ਦੀ ਸਜ਼ਾ ਵਾ, ਉਹਦੇ ਨਾਲ ਨਾਲ 10,000 ਤੋਂ ਲੈ ਕੇ 25,000 ਤੱਕ ਜਿਹੜਾ ਜੁਰਮਾਨਾ ਜਿਹੜਾ ਕੀਤਾ ਜਾਏਗਾ। ਤੇ ਵਾਈਲਡ ਲਾਈਫ ਕ੍ਰਾਈਮ ਬਿਊਰੋ ਜਿਹੜਾ ਗਵਰਨਮੈਂਟ ਆਫ ਇੰਡੀਆ the department ਹੈ, ਨਿਊ ਆਫੀਸਰਸ ਆਏ ਨੇ ਤੇ ਉਹਨਾਂ ਨੇ ਬਹੁਤ ਅੱਛਾ ਆਸ਼ਵਾਸਨ ਦਿੱਤਾ ਕਿ ਜਲਦੀ ਜਿਹੜੀ ਇਹ ਮੁਹਿੰਮ ਅਸੀਂ ਸ਼ਹਿਰ 'ਚ ਸ਼ੁਰੂ ਕਰ ਰਹੇ ਹਾਂ। ਬਿਲਕੁਲ ਸਰ, ਅਸੀਂ ਜਿਹੜਾ ਵਾ ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਡਿਪਾਰਟਮੈਂਟ ਆ, ਉਹਦੇ ਨਾਲ ਮਿਲ ਕੇ, Punjab ਪੁਲਿਸ ਦੇ ਡਿਪਾਰਟਮੈਂਟ ਦੇ ਨਾਲ ਮਿਲ ਕੇ ਜੋ ਵੀ ਬਣਦੀ ਕਾਰਵਾਈ ਹੋਏਗੀ ਅਸੀਂ ਕਰਵਾਵਾਂਗੇ।
ਇੱਥੇ ਦੇਖਿਆ, ਇੱਥੇ ਮਾਰਕੀਟ ਬਣੀ ਹੈ ਤੇ ਤੋਤੇ ਆ, ਹੋਰ ਬੜੇ ਪੰਛੀ ਰੱਖੇ ਆ, ਇਹਨਾਂ ਕੋਲ ਜਾ ਕਰਾਏ ਜਾਓਗੇ?
ਬਿਲਕੁਲ ਸਰ, ਅਸੀਂ ਕਰੋਨਾ ਟਾਈਮ ਤੇ ਵੀ ਕੁਝ ਕਾਰਵਾਈਆਂ ਰਾਮਬਾਗ ਜਿਹੜੀਆਂ ਤੁਸੀਂ ਗੱਲ ਕਰ ਰਹੇ ਹੋ ਸ਼ਾਪਸ ਤੇ ਕਰਵਾਈਆਂ ਸੀਗੀਆਂ। ਜਦੋਂ ਵੀ ਸਾਨੂੰ ਉੱਥੇ ਕੰਪਲੇਂਟ ਆਉਂਦੀ ਹੈ ਤੇ ਅਸੀਂ ਬਣਦੀ ਕਾਰਵਾਈ ਕਰਵਾਉਂਦੇ ਹਾਂ। ਲੇਕਿਨ ਹੁਣ ਜਿਹੜੇ ਨਿਊ ਆਫੀਸਰਸ ਆਏ ਨੇ, ਉਹਨਾਂ ਨੇ ਕਿਹਾ ਵਾ ਅਗਰ ਇਹਨਾਂ ਕੋਲ ਲਾਇਸੈਂਸ ਨਹੀਂ ਹੈ ਜਾਂ ਫਿਰ ਇਸ ਤਰੀਕੇ ਦੀ ਜਿਹੜੀ ਕੋਈ ਗੱਲ ਦੇਖਣ ਨੂੰ ਮਿਲਦੀ ਹੈ ਤੇ ਅਸੀਂ ਸ਼ਾਪਸ ਵੀ ਜਿਹੜੀਆਂ ਬੰਦ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਤੇ ਜਿਹੜੇ ਘਰਾਂ 'ਚ ਲੋਕਾਂ ਨੇ ਤੋਤੇ ਰੱਖੇ ਨੇ, ਉਹ ਵੀ ਜਾ ਕਰਾਓਗੇ?
ਬਿਲਕੁਲ ਸਰ, ਦੇਖੋ ਕੁਝ ਲੋਕ ਕੀ ਕਰਦੇ ਨੇ ਕਿ ਜਿਹੜੇ ਹਰੇ ਤੋਤੇ ਆ ਉਹਨਾਂ ਦੇ ਪੰਖ ਜਿਹੜੇ ਆ ਉਹ ਉਤਾਰ ਦਿੰਦੇ ਨੇ, ਤੇ ਮੈਂ ਕਹਾਂਗਾ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਕਿ ਕਿਸੇ ਪੰਛੀ ਦੀ ਜਿਹੜੀ ਬੇਜ਼ੁਬਾਨ ਦੀ ਆਜ਼ਾਦੀ ਖੋਹ ਕੇ ਉਹ ਕੰਮ ਕਰਦੇ ਨੇ। ਉਹਨਾਂ ਦੀ ਕੰਡੀਸ਼ਨ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਰੈਸਕਿਊ ਕਰਵਾਉਣ ਤੋਂ ਬਾਅਦ ਅਸੀਂ ਉਹਨਾਂ ਨੂੰ ਆਜ਼ਾਦ ਵੀ ਨਹੀਂ ਕਰ ਸਕਦੇ, ਕਿਉਂਕਿ ਕੋਈ ਨਾ ਕੋਈ ਬਿੱਲੀ ਜਾਂ ਹੋਰ ਕਿਸੇ ਜਾਨਵਰ ਦਾ ਉਹ ਸ਼ਿਕਾਰ ਹੋ ਜਾਂਦੇ। ਤੇ ਮੈਂ ਇਹੋ ਜਿਹੇ ਲੋਕਾਂ ਦੇ ਅਸੀਂ ਬਹੁਤ ਸਾਰੇ ਪੈਰਟ ਜਿਹੜੇ ਆ ਜਿਹੜੇ ਉੜਦੇ ਨੇ, ਉਹਨਾਂ ਨੂੰ ਤੇ ਅਸੀਂ ਬਹੁਤ ਵਾਰ ਆਜ਼ਾਦ ਵੀ ਕਰਵਾਇਆ, ਬਹੁਤ ਸਾਰੇ ਮੰਕੀ ਵੀ ਆਜ਼ਾਦ ਕਰਵਾਏ ਨੇ। ਅੱਗੇ ਵੀ ਜਿਹੜੀ ਮੁਹਿੰਮ ਉਹ ਜਾਰੀ ਰਹੇਗੀ।
जी सर, अपना नाम बताइए।
नमस्कार, मेरा नाम Madivanan, Wildlife Crime Control Bureau Assistant Director, Amritsar, Punjab.
आज अवेयरनेस किया जा रहा है।
आज World Wildlife Day का 3 मार्च हम लोग एक awareness program with help of NGOs हमने यहीं पे अमृतसर में करवाया है। उसमें हम लोग सबको पैम्पलेट्स और अवेयरनेस प्रोग्राम भी इस पब्लिक को बनाया है। ये क्यों बनाते हैं कि जो भी एनिमल्स क्रिटिकली एंडेंजर्ड, वल्नरेबल जो भी जो एनिमल है उसको बचाना है। अगर एक बार जो दुनिया से निकल गई तो वापस नहीं आ पाएगी। तो इसलिए जो दुनिया, जो इंडिया का अंदर, जो दुनिया का अंदर जो भी एंडेंजर्ड कैटेगरी है उसको बचाना है। ऐसा नहीं कि सिर्फ एनिमल है, ऐसे प्लांट्स भी बहुत सारे हैं, वो एंडेमिक होती है, उसको भी हम लोग बचा के इस दुनिया में रखना है। क्योंकि जो इंडिया, जो हमारा जो वर्ल्ड में जो इकोसिस्टम है, अभी आप तो जानते होंगे क्लाइमेट चेंज ये दुनिया का बहुत बड़ा मतलब एक चैलेंज है। उसको सही करना है तो अपना जो एनिमल्स प्लांट्स को हम लोग अच्छा से रखना है, पालना है।
सर, इस पे कोई सजा का प्रावधान भी है?
जी।
जो उल्लंघना करता है तो सजा भी है?
अच्छा, जो भी एनिमल्स को, वाइल्ड लाइफ को कोई भी आदमी जो घर पे रखता है, जो पालते हैं, या तो कोई किसी को गिफ्ट देते हैं, लेते हैं और देते हैं और घर पे रखते हैं, सब कुछ ऑफेंस है। एनिमल का हिसाब से जो जानवर जो शेड्यूल 1 में आती है, अगर कोई किसी ने घर पे रखा है तो 7 साल का सज़ा है।
जो कुछ दुकानदार भी बेच रहे हैं, उनको कहना चाहते हो, जो दुकानदार बेच रहे हैं,
अगर जो जी जो दुकानदार कोई
सेल भी करते हैं जो।
सेल करते हैं?
भी जो अभी बेच रहे हैं, ये पैराकीट होंगे, तितली होंगे और जो भी जो जानवर का जो ये अपना मेंढक होगा, जो भी हो जंगली जानवर, सब कुछ हमारा वाइल्ड लाइफ प्रोटेक्शन एक्ट के अंदर प्रोटेक्टेड है। अगर कोई भी भेज रहा है तो 3 से 7 इयर्स तक पनिशमेंट मिल जाएंगे और फाइन भी है 25,000 तक। अगर रिपीटेड ऑफेंस है उसका तो 7 इयर्स का ऊपर ही पनिशमेंट मिलता है। अगर कोई भी आदमी अनजान से कुछ कर रहा है तो उसको छोड़ना है, नहीं तो डिपार्टमेंट को हैंड ओवर करेंगे तो डिपार्टमेंट अपना रेस्क्यू करके जंगल में छोड़ देंगे।
धन्यवाद।
Thank you.